ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਸਹਿਣੇ ਤੋਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਸੂਈ ਸਬਾਈ ਰੈਡੀ ਦੁੱਧ ਵਾਲੀ ਝੋਟੀ ਦਿਖਾਵਾਂਗੇ। ਕਿੰਨਾ ਕੁ ਦੁੱਧ ਆ, ਬਾਈ ਦਾ ਕਹਿਣਾ ਵੀ ਚੌਦਾਂ ਕਿਲੋ ਹੁਣ ਰੈਡੀ ਆ ਤੇ ਸੋਲਾਂ ਕਿਲੋ ਦੁੱਧ ਦੇਣ ਦੀ ਆਪਾਂ ਇਹ ਤੋਂ ਉਮੀਦ ਲਾ ਸਕਦੇ ਆ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂ, ਕਦੋਂ ਕੁ ਸੂਈ ਆ ਜਾਂ ਕਿੰਨਾ ਕੁ ਦੁੱਧ ਵਾਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਸੱਤ ਸਤਾਈ ਜੀ ਬਾਰਾਂ ਅੱਠ ਇਕਿਆਸੀ।
ਬਾਰਾਂ ਅੱਠ ਇਕਿਆਸੀ, ਪਿੰਡ ਆਪਣਾ ਜੀ?
ਸਹਿਣਾ ਜੀ। ਇੱਕ ਨੰਬਰ ਹੋਰ ਲਿਖ ਲਓ ਜੀ, ਅਠੱਤਰ ਅੱਠ ਛਿਆਸੀ ਜੀ ਪੈਂਤੀ ਨੌ ਸੌ ਬਾਹਠ ਜੀ।
ਜਿਲ ਲਿਖ ਲਓ। ਹੂੰ ਬਾਕੀ ਦੋਨੇ ਬਾਈ ਦੇ ਨੰਬਰ ਜਿਹੜੇ ਸਕਰੀਨ ਤੇ ਚੱਲੀ ਜਾਂਦੇ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਝੋਟੀ ਦਿਖਾਉਣੀ ਆ, ਹਨਾ?
ਹਾਂਜੀ।
ਤੇ ਕਿੰਨਾ ਦੁੱਧ ਰੈਡੀ ਆ ਬਾਈ, ਕਦੋਂ ਸੂਈ ਆ
ਦੁੱਧ ਹੁਣ ਚੌਦਾਂ ਪੰਦਰਾਂ, ਚੌਦਾਂ ਤੋਂ ਲੈ ਕੇ ਪੰਦਰਾਂ ਤੱਕ ਰੈਡੀ ਹੈ ਜੀ। ਅੱਜ ਸੱਤ ਦਿਨ ਹੋ ਗਏ ਸੀਜ਼ਨ ਸੂਈ ਨੂੰ ਤੇ ਅਠਾਰਾਂ ਕਿਲੋ ਦੁੱਧ ਦੀ ਥਾਪ ਆ ਜੀ।
ਤੇ ਕਿੰਨਾ ਕੁ ਹੋਰ ਵਧਾ ਜੂਗੀ?
ਅਠਾਰਾਂ ਕਿਲੋ ਦਾ ਸੂਆ ਤੀਜਾ ਜੀ।
ਕਿਹੜਾ ਸੂਆ? ਤੀਜਾ। ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾ ਦਿਆਂ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਜਾਣਾ ਜੀ। ਚੰਗੇ ਸਾਈਜ਼ ਦੀ ਆ ਗਈ, ਵੱਡੇ ਕੱਦ ਕਾਠ ਦੀ ਆ ਗਈ। ਛੋਟੇ ਕੱਦ ਕਾਠ ਦੀ ਮੰਨ ਕੇ ਤੁਸੀਂ ਫੋਨ ਨਹੀਂ ਬਾਈ ਨੂੰ ਲਾਉਣਾ।
ਬੱਚਾ ਤੋਂ ਬਸ ਲੀਟਰ ਲਿਆਂਦਾ ਹੁੰਦਾ ਚੱਕ
ਆਹ ਦੇਖੋ ਜੀ ਸਾਈਜ਼ ਦੇਖੋ, ਹਵਾਨੇ ਦਾ ਸਾਈਜ਼ ਦੇਖੋ, ਚੰਗਾ ਐਚ ਐਫ ਬੈੜਾ ਵਰਗਾ। ਬਸ ਬਾਈ ਮੋੜ ਲਿਆ। ਐਚ ਐਫ ਬੈੜਾ ਵਰਗੀ ਥੱਲੇ ਤੋਂ ਝੋਟੀ ਤਿਆਰ ਹੋਈ ਆ, ਰੇਹ ਨਾਲ ਤੀਜਾ ਸੂਆ। ਤੇ ਛੋਟੀ ਮੰਨ ਕੇ ਬਾਈ ਨੂੰ ਫੋਨ ਨਾ ਲਾਓ। ਮੈਂ ਤੁਹਾਨੂੰ ਫੇਰ ਦੱਸ ਦਿਆਂ, ਦੁੱਧ ਜਿੰਨਾ ਰੈਡੀ ਹੈ ਜਮਾਂ ਵੀਡੀਓ ਦੇ ਵਿੱਚ ਚੋ ਕੇ ਦਿਖਾ ਦਿਆਂਗੇ ਸਾਰਾ। ਆਹ ਦੇਖੋ ਜੀ, ਥਣ ਹਵਾਨਾ ਨੇੜ ਤੋਂ ਕਰਾਵਾਂਗੇ ਚੈੱਕ। ਆਹ ਕਰੋ ਜੀ ਚੈੱਕ। ਛੱਡੋ ਜੀ ਫਿਰ ਬੱਚਾ ਇਹਦਾ ਤੋਰਾ ਤਾਰਾ ਪਹਿਲਾਂ ਦਾ ਤੁਹਾਨੂੰ ਕਰਾਤਾ ਚੈੱਕ ਤੇ ਸਾਰੀ ਚਵਾਈ ਤੁਹਾਨੂੰ ਕਰਕੇ ਦਿਖਾ ਦਿਆਂਗੇ।
ਛੱਡ
ਨਗੀਨਾ ਅੱਜ ਤੁਹਾਨੂੰ ਕਵਰ ਕਰਕੇ ਦੇਣ ਲੱਗੇ ਆ ਜੀ। ਆਹ ਦੇਖੋ, ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਮਾੜਾ ਜਿਹਾ ਛੱਡ ਦਿਓ ਥਣ, ਮੈਂ ਪਸਮਾ ਦਿਖਾ ਦਿਆਂ ਜੀ। ਬੰਨ ਦਿਓ ਬੱਚਾ। ਮਗਰ ਬਾਈ ਕੀ ਹੈ ਇਹਦੇ?
ਕੱਟੀ ਹੈ।
ਕੱਟੀ ਆ। ਦੇਖੋ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬਾਕੀ ਚਵਾਈ ਚਬੂਈ ਦੀ ਪੂਰੀ ਪੋਲੀ ਤੇ ਨਰਮ ਆ ਜੀ, ਉਵੇਂ ਨਹੀਂ ਗੱਲ ਹੈਗੀ, ਉਵੇਂ ਦਿਸੀ ਜਾਂਦਾ ਥਣ ਹੀ। ਬੈਠੋ ਜੀ ਥੱਲੇ। ਮਗਰਲੀ ਸਾਈਡ ਦੇ ਆਪਾਂ ਥਣ ਤੁਹਾਨੂੰ ਦਿਖਾ ਦਈਏ। ਆਹ ਦੇਖੋ ਚਵਾਈ ਪਸਮਾ ਦੀ ਇੱਕ ਨੰਬਰ। ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰਨ ਲੱਗੇ ਆ, ਦੋ ਤਰੀਕ ਸ਼ਾਮ ਦੇ ਪੰਜ ਵੱਜ ਕੇ ਤੇ ਅੱਠ ਮਿੰਟ ਹੋ ਗਏ, ਦੋ ਹਜ਼ਾਰ ਪੱਚੀ ਦਸਵਾਂ ਮਹੀਨਾ ਜੀ, ਠੀਕ ਆ। ਆਹ ਦੇਖੋ ਖਾਲੀ ਬਾਲਟੀ ਦਿਖਾ ਦਿਓ ਵੀਰੇ। ਚਲੋ ਜੀ ਕਰ ਦਿਓ ਚਵਾਈ ਸ਼ੁਰੂ। ਸਾਰੀ ਵੀਡੀਓ ਪਹਿਲਾਂ ਦੇਖ ਲਿਓ ਐਂਡ ਤਾਈਂ, ਫੇਰ ਬਾਈਆਂ ਨੂੰ ਲਾਇਓ ਫੋਨ। ਤੇ ਚਵਾਈ ਚਬੂਈ ਪੂਰੀ ਨਰਮ ਪੋਲੀ। ਆਹ ਦੇਖੋ ਜੀ, ਕੱਦ ਕਾਠ ਕਰਨ ਨੂੰ ਜਮਾਂ ਜਾ ਕੇ ਫੋਨ ਨਾ ਲਾਇਓ। ਇੱਕ ਨੰਬਰ ਦੀ ਕੱਦ ਕਾਠ ਦੀ, ਚਾਰ ਚੁਫੇਰੇ ਦੀ ਜੀ, ਫੁੱਲ ਤੇ ਵੱਡੇ ਸਾਈਜ਼ ਦੀ ਆ ਗਈ। ਦੁੱਧ ਜਿੰਨਾ ਵੀ ਹੈਗਾ ਆਪਾਂ ਸ਼ਾਮ ਦੇ ਟਾਈਮ ਹੁਣ ਚੋ ਰਹੇ ਹਾਂ, ਤੜਕੇ ਤੁਸੀਂ ਆਇਓ ਛੇ ਵਜੇ, ਉਹਨਾਂ ਦੁੱਧ ਕੱਢ ਕੇ ਲੈ ਜਾਓ ਜਿੰਨਾ ਹੁਣ ਕੱਢਣਗੇ।
ਬਾਕੀ Dhillon dairy farm Bathinda channel ਦੇਖਣਾ ਹੈ, ਸਾਰੇ ਭੈਣ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ। ਬਹੁਤ ਤੁਸੀਂ ਪਿਆਰ ਦਿੱਤਾ, ਹੀ ਪਿਆਰ ਦਿੰਦੇ ਰਹੋ। ਆਪਾਂ ਚੰਗੇ ਤੋਂ ਚੰਗਾ ਪਸ਼ੂ ਤੁਹਾਡੇ ਵਾਸਤੇ ਕੱਢ ਕੇ ਲਿਆਉਂਦੇ ਰਵਾਂਗੇ ਤੇ ਵੀਡੀਓ ਅਪਲੋਡ ਕਰਦੇ ਰਵਾਂਗੇ। ਪ੍ਰੋਪਰ ਚਵਾਈ ਹੈ ਜੀ। ਪਿੰਡ ਸਹਿਣੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਪੱਖੋਂ ਕੈਂਚੀਆਂ ਤੇ ਇਧਰਲੇ ਪਾਸੇ ਭਦੌੜ ਰਹਿ ਜਾਂਦਾ। ਨੰਬਰ ਬਾਈਆਂ ਦੇ ਦੋਨੇ ਜਿਹੜੇ ਵੀ ਹੈਗੇ ਸਕਰੀਨ ਤੇ ਚੱਲੀ ਜਾਂਦੇ ਆ ਜੀ। ਪਸ਼ੂ ਆਪਾਂ ਹੋਰ ਵੀ ਬਾਈਆਂ ਦੇ ਕਵਰ ਕਰਨੇ ਆ, ਉਹਦੇ ਵਿੱਚ ਇਹਦੀ ਕੱਲੀ ਦੀ ਚਵਾਈ ਕਰਕੇ ਦਿਖਾਤੀ, ਦੂਜੇ ਆਪਾਂ ਊਂ ਦਿਖਾਵਾਂਗੇ ਤੁਹਾਨੂੰ। ਤੇ ਪਸ਼ੂ ਤਸੱਲੀ ਵਾਲੇ ਦੁੱਧ ਤੇ ਆਏ ਵੇ ਆ। ਮੈਲੇ ਤੋਂ ਤਾਂ ਨਹੀਂ ਬਾਈ ਚੱਲੀ ਹਜੇ?
ਨਾ ਜੀ ਚੱਲੀ ਬਸ ਛੇ ਸੱਤ ਦਿਨ ਹੀ ਹੋਏ ਨਾ।
ਓਕੇ ਜੀ, ਓਕੇ ਜੀ।
ਦੁੱਧ ਤਾਂ ਅਠਾਰਾਂ ਪਲੱਸ ਆਰਾਮ ਨਾਲ ਕਰਦਾ।
ਬਾਕੀ ਦੀ ਗੱਲ ਯਾਰ ਜਿਹੜੀ ਇਹਦੀ ਬਾਡੀ ਬਣਤਰ ਆ ਹਨਾ,
ਇੱਕ ਇਹਦੀ ਤਸੱਲੀ ਆ ਜੀ, ਦੋ ਸੂਏ ਆਪਦੀ ਭੈਣ ਕੋਲ ਹੀ ਲਿਆਇਆ, ਦੋ ਸੂਏ ਉਹਨਾਂ ਨੇ ਚੋਈ ਆ, ਇੱਕ ਤੀਜਾ ਸੂਆ।
ਹੂੰ ਓਕੇ, ਤਾਂ ਹੀ ਫਿਰ ਤਸੱਲੀ ਆ ਉਸ ਗੱਲ ਦੀ। ਜਮ
ਹਾਂ, ਪੂਰੀ ਫੁੱਲ ਤਸੱਲੀ।
ਦੁੱਧ ਜੋ ਸੱਤ ਮਹੀਨੇ ਨੇ ਇੰਨਾ ਰੈਡੀ ਕਰੇ ਬੈਠੇ ਆ, ਕੱਟੀ ਵੀ ਮਗਰ ਚੰਗੀ ਆ ਹਨਾ,
ਹਾਂ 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 ਹਾਂ, ਕੱਟੀ ਪੂਰੀ ਟੀ ਚੰਗੀ ਹੈ ਜੀ, ਟੀਕੇ ਦੀ ਕੱਟੀ।
ਡਬਲ ਕੱਟੀ ਹੈਗੀ। ਬਾਕੀ ਤਾਂ ਬੱਚੇ ਨੂੰ ਦੇਖ ਕੇ ਬੰਦਾ ਅੰਦਾਜ਼ਾ ਲਾ ਸਕਦਾ ਵੀ ਇਹਨੂੰ ਕਿੰਨੇ ਕੁ ਦਿਨ ਹੋਏ ਸੂਈ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ
ਲਸਾਨ ਸੁਣਦਾ ਬੱਚਾ ਤਾਂ ਸੱਤ ਲੀਟਰ ਪਰ ਟਾਈਮ ਦਾ ਬਾਈ ਕਹਿੰਦਾ ਦੁੱਧ ਤੁਸੀਂ ਮਿਣ ਕੇ ਲੈ ਜਾਓ, ਚੌਦਾਂ ਲੀਟਰ ਦੋਨੇ ਡੰਗਾਂ ਦਾ।
ਹੂੰ
ਤੇ ਮੈਲਾ ਮੂਲਾ ਜਿਹਦੇ ਝੋਟੀ ਨੇ ਮਾਰਿਆ। ਬਾਕੀ ਤਾਂ ਯਾਰ ਸ਼ਾਂਤ ਸੁਭਾਅ ਦੀ ਆ ਹਨਾ ਜਮਾ, ਕੋਈ ਉਵੇਂ ਨਹੀਂ ਹੈਗਾ ਆਪਾਂ ਕੈਮਰਾ ਲਈ ਫਿਰਦੇ ਕੋਈ ਉੱਥੇ ਹੀ ਖੜ ਗਏ।
ਹਾਂਜੀ ਹਾਂਜੀ, ਜਿੱਥੇ ਖੜ ਗਏ ਜੀ ਉੱਥੇ ਹੀ ਖੜ ਜਾਣਾ, ਜਮਾਂ ਨਹੀਂ।
ਬਾਕੀ ਦੀ ਗੱਲ ਕਈ ਭੈਣ ਭਰਾਵਾਂ ਦੇ ਫੋਨ ਤੇ ਮੈਸੇਜ ਆਉਂਦੇ ਵੀ ਸਾਨੂੰ ਰੈਡੀ ਦੁੱਧ ਵਾਲੀ ਮੱਝ ਕੋਈ ਆ ਚੱਕੋ ਜੀ।
ਹਾਂ ਹਾਂ
ਅੱਜ ਰੈਡੀ ਦੁੱਧ ਵਾਲੀ ਜਮਾ ਇੱਕ ਮਾਈਨਸ ਇੱਕ ਪੁਆਇੰਟ ਵੀ ਨਹੀਂ ਇਹਦੇ ਵਿੱਚ, ਜਿੰਨੀ ਹੋਈ ਬਾਈ ਸੌ ਦੀ ਸੌ ਹੀ ਹੋਊਗੀ ਜਿੰਨੀ ਵੀ ਗੱਲ ਹੋਈ।
ਹਾਂਜੀ ਸਰ, ਹਾਂਜੀ ਹਾਂਜੀ।
ਓਕੇ ਜੀ,
ਮੈਂ ਅਗਲਾ ਤਿੰਨ ਡੰਗ ਚੋਲੀ ਜੀ, ਖਾਲੀ ਕਰਕੇ ਆਏ।
ਤਿੰਨ ਡੰਗ ਚੋਲੇ। ਓਕੇ, ਤੇ ਜੇ ਕੋਈ ਆ ਵੀ ਨਹੀਂ ਸਕਦਾ ਵੀਰੇ ਵੀਡੀਓ ਵੀਡੀਓ ਕਾਲ ਤੇ ਚਵਾ ਦੇਂਗੇ ਆਪਾਂ
ਹਾਂਜੀ ਹਾਂਜੀ, ਵੀਡੀਓ ਕਾਲ ਤੇ ਵਿੱਚ ਹਾਂਜੀ ਖਾਲੀ।
ਖਾਲੀ ਤੋਂ ਖਾਲੀ ਕਰਕੇ ਜਿਵੇਂ ਹੁਣ।
ਹਾਂਜੀ, ਬਾਕੀ ਟਾਈਮ ਤੋਂ time video call.
ਓਕੇ ਜੀ, Time ਤੋਂ ਟਾਈਮ। ਓਕੇ ਜੀ, ਐਂਡ ਤਾਈਂ ਸਾਰੀ ਵੀਡੀਓ ਦੇ ਨਾਲ ਬਣੇ ਰਹੋ, ਕਿਉਂਕਿ ਸਾਰੀ ਚਵਾਈ ਪ੍ਰੋਪਰ ਸਾਰੀ ਗਾਰੰਟੀ ਹੋਣੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਜਾਣਾ ਜੀ। ਬਾਲਟੀ ਬਾਈ ਦੀ ਵੱਡੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਕਿੰਨੇ ਲੀਟਰ ਪਾ ਜਾਂਦਾ ਬਾਈ ਦੁੱਧ ਇਹ 'ਚ?
ਇਹ ਤੇ ਤੇਰਾਂ ਲੀਟਰ ਪਏ ਆਰਾਮ ਨਾਲ।
ਤੇਰਾਂ ਲੀਟਰ ਦਿਸੀ ਜਾਂਦੀ ਆ, ਵੱਡੀ ਬਾਲਟੀ ਹੈ ਜੀ। ਬਾਕੀ ਦੀ ਗੱਲ ਜਦੋਂ ਆਪਾਂ ਝੋਟੀ ਤੁਹਾਨੂੰ ਤੋੜ ਕੇ ਦਿਖਾਈਏ, ਕੋਈ ਥਣ ਦੇ ਵਿੱਚ ਪਸਮਾ ਨਹੀਂ ਸੀ, ਕੋਈ ਦੁੱਧ ਨਹੀਂ ਰੋਕਿਆ ਜੀ। ਵੀਰੇ ਇੱਕ ਗੱਲ ਹੋਰ ਦੱਸਦੀ, ਤੜਕੇ ਫਿਰ ਕਿੰਨੇ ਵਜੇ ਦੀ ਚਵਾਈ ਆ?
ਤੜਕੇ ਆਪਾਂ ਜੀ ਸਾਢੇ ਪੰਜ ਤੋਂ ਬਾਅਦ ਬਾਅਦ ਚੋਣੀ, ਪੰਜ ਵਜੇ ਤੋਂ।
ਓਕੇ, ਆਪਾਂ ਜਾਣੀ ਪੰਜ ਦਸ ਮਿੰਟ ਪਹਿਲਾਂ ਹੀ ਲਾ ਕੇ ਵੀਹ ਮਿੰਟ ਹਨਾ, ਆਪਾਂ ਪੰਜ ਅੱਠ ਤੇ ਚਵਾਈ।
ਹਾਂ, ਮੈਂ ਮੈਂ ਤਾਂ ਅੱਜ ਹੀ ਬੈਠਾ ਜੀ, ਆਹ ਬੰਦਾ ਹੀ ਚੋਂਦਾ।
ਠੀਕ ਹੈ ਜੀ, ਜਵਾਕ ਹੀ ਚੋਂਦੇ ਆ।
ਹਾਂ, ਜਵਾਕ ਇਹ ਪੂਰਾ ਵਧੀਆ, ਇਹੀ ਸ਼ਾਮ ਦਾ ਇਹੀ ਚੋਂਦਾ, ਸੰਨੀ ਸੁੰਨੀ ਸਾਰਾ ਕੁਝ।
ਓਕੇ ਜੀ, ਓਕੇ ਜੀ, ਓਕੇ ਜੀ।
ਚਵਾਈ ਬੜੀ ਨਰਮ ਆ ਹਨਾ?
ਹਾਂ ਜੀ, ਬਸ ਇਹਦਾ ਕਰਕੇ ਚਵਾਈ ਨਰਮ ਲਿਆਉਣਾ ਹੁੰਦਾ ਵੀ ਇਹ ਚੋ ਲੈ ਕਈ ਵਾਰੀ।
ਹਾਂਜੀ, ਠੀਕ ਹੈ ਜੀ,
ਮੈਂ ਕੱਲ ਦਾ ਹੀ ਮਾੜਾ ਜਿਹਾ ਠੀਕ ਜਿਹਾ ਹੋਇਆ, ਨਹੀਂ ਤਾਂ ਪਿਆ ਹੀ ਹੋਇਆ।
ਠੀਕ ਹੈ। ਬਾਕੀ ਤਾਂ ਰੈਡੀ ਦੁੱਧ ਵਾਲੀ ਹੈ ਜੀ, ਉਵੇਂ ਨਹੀਂ ਗੱਲ ਹੈਗੀ। ਕੱਦ ਕਾਠ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਈਏ, ਵੱਡੇ ਕੱਦ ਕਾਠ ਦੀ ਆ ਗਈ। ਸਾਰੀਆਂ ਗੱਲਾਂ ਜੈਨੂਅਨ ਹੈ, ਇਹ 'ਚ ਨਾ ਤਾਂ ਸੂਆ ਜਿੰਨਾ ਬਾਈ ਨੇ ਕਿਹਾ ਉੱਡਾ ਹੀ ਸੂਆ, ਤੀਜਾ ਤਾਂ ਤੀਜਾ ਹੀ ਆ, ਤੇ ਮਗਰ ਕੱਟੀ ਵੀ ਚੰਗੀ ਆ।
ਬਾਕੀ ਜਦੋਂ ਚੋ ਲਈ ਜੀ ਅਗਲੇ ਨੂੰ ਉਹਦਾ ਸਾਹਮਣੇ ਆ ਜਾਣਾ, ਟਾਈਮ ਤੋਂ ਟਾਈਮ ਚੋਈ।
ਹਾਂ, ਜੋ ਚੋਣ ਲੈਣੀ ਸਾਹਮਣੇ ਆ ਜਾਣੀ ਆ। ਆਪਣਾ ਤਾਂ ਆਪਾਂ ਤਾਂ ਇੱਕ ਦਿਖਾਉਣਾ ਅਗਲੇ ਨੂੰ, ਅਗਲੇ ਨੇ ਤਸੱਲੀ ਕਰਨੀ ਆਪਦਾ ਫਰਜ਼ ਆ।
ਹਾਂ ਹਾਂਜੀ ਹਾਂਜੀ ਹਾਂਜੀ,
ਬਾਕੀ ਦੀ ਗੱਲ ਦੁੱਧ ਵਾਲੇ ਪਸ਼ੂ ਦਾ ਤਾਂ ਊਂ ਹੀ ਲੱਗ ਜਾਂਦਾ ਪਤਾ ਵੀ ਇਹਨੇ ਦੁੱਧ ਦੇਣਾ ਹੀ ਦੇਣਾ ਜੀ।
ਉਹੀ ਲੱਗ ਜਾਂਦਾ ਪਤਾ। ਹਾਂ ਜੀ ਹਾਂ।
ਬਾਕੀ ਦੀ ਗੱਲ ਬਾਈ ਕੋਲੇ ਚੰਗੇ ਕਾਫੀ ਪਸ਼ੂ ਚੰਗੇ ਹੀ ਲਾਏ ਹੋਏ, ਜਿੰਨੇ ਕੁ ਲਾਏ ਹੋਏ ਆ ਦੁੱਧ ਤੇ, ਕੋਈ ਉਵੇਂ ਨਹੀਂ ਹੈਗਾ ਵੀ ਕੋਈ ਨਰਮ ਹੋਵੇ। ਐਂਡ ਤਾਂ ਹੀ ਦੇਖ ਲਿਓ ਸਾਰੀ ਵੀਡੀਓ, ਫੇਰ ਬਾਈ ਨੂੰ ਤੁਸੀਂ ਲਾਉਣਾ ਜੀ ਫੋਨ। ਸਮੇਰ ਨੂੰ ਆਪਾਂ ਵੀਹ ਮਿੰਟ ਪਹਿਲਾਂ ਚੋ ਰਹੇ ਹਾਂ, ਟਾਈਮ ਤੁਹਾਨੂੰ ਦਿਖਾਤਾ ਜੀ ਮੋਬਾਈਲ ਦੇ ਉੱਤੇ, ਸਾਰਾ ਕੁਝ ਦਿਖਾਤਾ ਤੁਹਾਨੂੰ।
ਹਾਂ
ਦੋ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਸ਼ਾਮ ਦੇ ਪੰਜ ਵੱਜ ਕੇ ਅੱਠ ਮਿੰਟ ਤੇ ਆਪਾਂ ਬੱਚਾ ਇਹ ਥੱਲੇ ਛੱਡਿਆ ਜੀ। ਵੀਡੀਓ ਜ਼ਰੂਰ ਲੰਮੀ ਹੋਣ ਵਾਲੀ, ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਕਿਉਂਕਿ ਆਪਦੇ ਪਸ਼ੂ ਤੇ ਬੰਦੇ ਨੂੰ ਮਾਣ ਹੁੰਦਾ, ਪਹਿਲਾਂ ਚੋ ਕੇ ਗਾਰੰਟੀ ਕਰੀ ਵੀ ਹੈ ਨਾ ਬਾਈ, ਫੇਰ ਹੀ ਬੰਦਾ ਕਹਿੰਦਾ ਵੀ ਆਪਣਾ ਦੁੱਧ ਇੰਨਾ ਪਸ਼ੂ ਕੱਢ ਦੂ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਆਏ ਆ ਜੀ, ਜਦੋਂ ਪਸ਼ੂ ਆਪਣੇ ਦੋ ਦਿਨ ਆ ਗਿਆ, ਦੋ ਦਿਨਾਂ ਜੀ ਪਸ਼ੂ ਤਾਂ ਦੱਸ ਦਿੰਦਾ ਵੀ ਕਿੰਨਾ ਦੁੱਧ ਦੇ।
ਹਾਂ, ਜਮਾ ਜਮਾ ਨੌਲੇਜ ਹੁੰਦੀ ਹੈ ਨਾ।
ਹਾਂ
ਜਿਉਂ ਜਿਉਂ ਚੋਈ ਗਏ ਜਮਾ ਲੇਵਾ ਝਾੜ ਗਈ ਹੈ ਨਾ।
ਹਾਂਜੀ।
ਓਕੇ ਜੀ।
ਆ ਦੇਖੋ ਜੀ, ਦਿਖਾ ਜੀ। ਲੀਟਰ ਲਿਓ, ਲੀਟਰ ਆਪਾਂ ਮਾਰ ਦਿੰਦੇ, ਇੱਥੇ ਰੱਖ ਲਓ।
ਜਾਂ ਲੀਟਰ ਉਹ ਬਾਲਟੀ ਲਿਆ ਚੱਕਿਆ ਸੀ ਉਹ ਦੂਜੀ
ਆ ਦੇਖੋ ਤੁਹਾਡੇ ਸਾਹਮਣੇ ਦੁੱਧ ਪਿਆ ਜੀ।
ਪਾਰਖੂ ਬੰਦਾ ਤਾਂ ਵਜਨ ਨਹੀਂ ਵੇਖ।
ਲੱਦ ਫਲੱਦ ਕਰ ਲਾ ਵੀਰੇ।
ਲੈ
ਚਲੋ ਮੈਡਮ
ਵਿੱਚ ਕਰ।
ਦੁੱਧ ਦੀ ਆਪਾਂ ਤੁਹਾਨੂੰ ਸਾਰੀ ਮਿਹਨਤੀ ਕਰਕੇ ਦਿਖਾਉਂਦੇ ਹਾਂ। ਲੱਦ ਫਲੱਦ ਆਪਾਂ ਕਰ ਲਿਆ, ਠੀਕ ਹੈ ਜੀ। ਜਮਾ ਝੱਗ ਮਰੀ ਵੀ ਆ, ਦੇਖ ਲਓ। ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਹਲਾ ਲਾ ਵੀਰੇ ਇਹਨੂੰ ਪਹਿਲਾਂ, ਛੇ। ਆ ਜੇ ਕੋਈ ਬਾਈ ਨੇ ਚੌਦਾਂ ਲੀਟਰ ਕਿਹਾ, ਜਮਾ ਸੱਤ ਲੀਟਰ ਪਰ ਟਾਈਮ ਦਾ ਰੈਡੀ ਆ। ਤੇ ਡਿਮਾਂਡ ਬਾਈ ਇਹਦੀ ਫੋਨ ਤੇ ਹੋਊਗੀ?
ਹਾਂਜੀ।
ਡਿਮਾਂਡ ਫੋਨ ਤੇ। ਚੰਗੀ ਝੋਟੀ ਆ। ਧੰਨਵਾਦ ਜੀ।